ਅੱਕ ਕੇ ਖੁਦ ਹੀ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਦੀ ਗਣੇਸ਼ ਮਾਰਕੀਟ ਜਨਕਪੁਰੀ ਇਲਾਕੇ ਦੇ ਵਿੱਚ ਪੈਂਦੀ ਹੈ, ਜਿੱਥੇ ਕਿ ਕੁਝ ਮੀਟ ਦੀਆਂ ਦੁਕਾਨਾਂ ਖੁੱਲਣ ਜਾ ਰਹੀਆਂ ਨੇ ਤੇ ਕੁਝ ਦੁਕਾਨਾਂ ਖੁੱਲ ਵੀ ਗਈਆਂ ਨੇ, ਜਿਸ ਨੂੰ ਲੈ ਕੇ ਇੱਥੋਂ ਦੇ ਲੋਕ ਪਰੇਸ਼ਾਨ ਹੋਏ ਪਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇੱਥੇ ਇਹ ਦੁਕਾਨਾਂ ਖੁੱਲ ਗਈਆਂ ਤਾਂ ਉਹਨਾਂ ਦੇ ਲਈ ਕਈ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਜਾਣਗੀਆਂ। ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਇਸ ਇਲਾਕੇ ਦੇ ਵਿੱਚ ਇਹ ਮੀਟ ਦੀਆਂ ਦੁਕਾਨਾਂ ਖੁੱਲਣ। ਇੱਥੇ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹਨਾਂ ਨੇ ਇਹ ਗੱਲ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਂਦੀ ਹੈ, ਪਰੰਤੂ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਵੇਲੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਨੇ ਤੇ ਅੱਕ ਕੇ ਥੱਕ ਕੇ ਉਹ ਖੁਦ ਹੀ ਸੜਕਾਂ ਤੇ ਉਤਰੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਦੁਕਾਨਾਂ ਨਹੀਂ ਖੁੱਲਣੀਆਂ ਚਾਹੀਦੀਆਂ। ਇੱਥੇ ਲੋਕ ਨਾਅਰੇਬਾਜ਼ੀ ਕਰਦੇ ਦੇਖੇ ਗਏ ਨੇ ਤੇ ਪੂਰਾ ਬਾਜ਼ਾਰ ਇਸ ਗੱਲ ਦਾ ਸਮਰਥਨ ਕਰ ਰਿਹਾ ਹੈ ਕਿ ਇਹ ਦੁਕਾਨਾਂ ਇਸ ਬਾਜ਼ਾਰ ਦੇ ਵਿੱਚ ਨਹੀਂ ਖੁੱਲਣੀਆਂ ਚਾਹੀਦੀਆਂ। ਨਾਲ ਹੀ ਦੱਸ ਦਈਏ ਕਿ ਵਿਧਾਇਕ ਪੱਪੀ ਹੋਰਾਂ ਤੱਕ ਵੀ ਇਹ ਜਿਹੜੀ ਖਬਰ ਹੈ, ਇਹ ਜਾਣਕਾਰੀ ਪਹੁੰਚਾ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਵੀ ਲੋਕਾਂ ਦੇ ਨਾਲ ਨੇ ਤੇ ਪੂਰਾ ਸਮਰਥਨ ਕਰਨਗੇ। ਇੱਥੇ ਦੱਸ ਦਈਏ ਕਿ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਤੇ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਲੋਕ ਖੁਦ ਹੀ ਸੜਕਾਂ ਤੇ ਉਤਰ ਆਏ ਨੇ, ਪ੍ਰਦਰਸ਼ਨ ਕਰ ਰਹੇ ਨੇ, ਨਾਅਰੇਬਾਜ਼ੀ ਕਰਦੇ ਨਜ਼ਰ ਆਏ ਨੇ ਕਿ ਇਹ ਦੁਕਾਨਾਂ ਬਿਲਕੁਲ ਨਹੀਂ ਖੁੱਲਣੀਆਂ ਚਾਹੀਦੀਆਂ, ਕਿਉਂਕਿ ਜੇਕਰ ਮੀਟ ਦੀਆਂ ਦੁਕਾਨਾਂ ਇਸ ਇਲਾਕੇ ਦੇ ਵਿੱਚ ਖੁੱਲੀਆਂ ਤਾਂ ਕਈ ਤਰ੍ਹਾਂ ਦੀਆਂ ਵੱਡੀਆਂ ਮੁਸ਼ਕਲਾਂ ਪੈਦਾ ਹੋ ਜਾਣਗੀਆਂ। ਸੋ ਦੱਸ ਦਈਏ ਕਿ ਇੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਨੇ ਕਿਹਾ ਹੈ ਕਿ ਜਦੋਂ ਇਹ ਦੁਕਾਨਾਂ ਖੁੱਲਣ ਦੀ ਗੱਲ ਸ਼ੁਰੂ ਹੋਈ ਸੀ, ਉਸ ਵੇਲੇ ਵੀ ਲੋਕਾਂ ਨੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਸੀ ਕਿ ਇੱਥੇ ਮੀਟ ਦੀਆਂ ਦੁਕਾਨਾਂ ਖੁੱਲਣ ਦਾ ਜਿਹੜਾ ਮਾਮਲਾ ਉਹ ਚੱਲ ਰਿਹਾ ਹੈ, ਇਸ ਸੰਬੰਧ ਦੇ ਵਿੱਚ ਗੱਲਬਾਤ ਹੋ ਰਹੀ ਹੈ। ਨਾਲ ਹੀ ਤੇ ਲੋਕਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਪ੍ਰਸ਼ਾਸਨ ਨੇ ਉਸ ਵੇਲੇ ਵੀ ਇੱਕ ਫੀਸਦੀ ਵੀ ਕੋਈ ਜਿਹੜੀ ਹੈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਇਹ ਕਿਹੜਾ ਕੰਮ ਹੈ ਇੱਥੋਂ ਤੱਕ ਪਹੁੰਚ ਗਿਆ ਕਿ ਹੁਣ ਦੁਕਾਨਾਂ ਖੁੱਲਣ ਦੇ ਲਈ ਤਿਆਰ ਹੋ ਗਈਆਂ ਨੇ ਤੇ ਉਹਨਾਂ ਨੂੰ ਇਹ ਪ੍ਰਦਰਸ਼ਨ ਹੁਣ ਖੁਦ ਕਰਨਾ ਪੈ ਰਿਹਾ ਹੈ। ਖੁਦ ਉਹ ਸੜਕਾਂ ਤੇ ਹੁਣ ਉਤਰ ਆਏ ਨੇ, ਕਿਉਂਕਿ ਪ੍ਰਸ਼ਾਸਨ ਨੇ ਇਸ ਦੇ ਵਿੱਚ ਕੋਈ ਵੀ ਦਿਲਚਸਪੀ ਨਹੀਂ ਦਿਖਾਈ, ਕਿਉਂਕਿ ਪਰੇਸ਼ਾਨ ਤਾਂ ਲੋਕ ਹੁੰਦੇ ਨੇ। ਤੇ ਇਸ ਕਰਕੇ ਹੁਣ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਖੁਦ ਉਹ ਸੜਕਾਂ ਤੇ ਉਤਰ ਆਏ ਨੇ, ਉਹ ਮੀਟ ਦੀਆਂ ਦੁਕਾਨਾਂ ਖੁੱਲਣ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਦੁਕਾਨਾਂ ਬਿਲਕੁਲ ਵੀ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਖੁੱਲਣੀਆਂ ਚਾਹੀਦੀਆਂ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ। ਇਸ ਸੰਬੰਧ ਦੇ ਵਿੱਚ ਕੀ ਕੁਝ ਗੱਲਾਂ ਆਖੀਆਂ ਗਈਆਂ ਨੇ, ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਮੰਦਿਰ ਰੋਡ ਹੈ। ਇੱਥੇ ਉਹ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਨ- ਨਜ਼ਰ ਆ ਰਿਹਾ, ਇਦਾਂ ਹੀ ਤੁਹਾਨੂੰ ਮੰਦਿਰ ਨਜ਼ਰ। ਮੇਨ ਰੋਡ ਤੇ ਬੰਦ ਰੋਡ ਹੈ, ਇਹ ਲਿੰਕ ਰੋਡ ਨਾਲ ਨਹੀਂ ਜੁੜਦੀ। ਇਹ ਇਲਾਕੇ ਦੀ ਹਰਗੋਬਿੰਦ ਨਗਰ ਤੇ ਗਣੇਸ਼ ਨਗਰ ਦੀ ਬੰਦ ਰੋਡ ਹੈ। ਇੱਥੇ ਤਕਰੀਬਨ ਛੋਟੀ ਜੀ ਮਾਰਕੀਟ ਹੈ। ਇੱਥੇ ਪਹਿਲਾਂ ਹੀ ਨਾ ਮੀਟ ਮੁਰਗੇ ਦੀਆਂ ਪੰਦਰਾਂ ਦੁਕਾਨਾਂ ਹੈਗੀਆਂ ਨੇ। ਮ- ਇਲਾਕੇ ਦੇ ਵਿੱਚ ਕਾਫੀ ਵਾਰੀ ਇਸ ਗੱਲ ਦਾ ਰੋਸ਼ ਹੋਇਆ, ਠੇਕੇ ਵਾਸਤੇ ਵੀ ਤੇ ਮੀਟ ਮੁਰਗੇ ਦੁਕਾਨਾਂ ਵਾਸਤੇ ਵੀ, ਕਿਉਂਕਿ ਇੱਥੇ ਜਦੋਂ ਸ਼ਾਮ ਪੈ ਜਾਂਦੀ ਹੈ ਨਾ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ, ਤੇ ਇੱਥੇ ਮੀਟ ਮੁਰਗੇ ਦੁਕਾਨਾਂ ਤੇ ਬਹੁਤ ਹੁੱਲੜਬਾਜੀ ਹੋ ਰਹੀ ਹੈ। ਅਸੀਂ ਇਹ ਗੱਲ ਚਾਹੁੰਦੇ ਹਾਂ ਕੋਈ ਨਵੀਂ ਦੁਕਾਨ ਨਾ ਖੁੱਲੇ। ਸਾਡੀ ਕੋਈ ਲੜਾਈ ਕਿਸੇ ਧਰਮ ਦੇ ਖਿਲਾਫ ਨਹੀਂ ਹੈ। ਇਹ ਵੀ ਸਾਡੇ ਭਰਾ ਨੇ, ਸਾਡੇ ਵੋਟਰ ਨੇ, ਸਾਡੇ ਨਾਲ ਨਾਲ ਰਹਿਣ ਵਾਲੇ ਨੇ। ਇਹ ਵੀ ਇੱਥੋਂ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਰੋਟੀ ਕਮਾ ਕੇ ਖਾ ਰਹੇ ਆ। ਸਾਡੀ ਇੱਕੋ ਗੱਲ ਤੇ ਰੋਸ਼ ਹੈ, ਜਿਹੜੀਆਂ ਨਵੀਆਂ ਦੁਕਾਨਾਂ ਖੁੱਲ ਰਹੀਆਂ। ਪੁਰ- ਪੁਰਾਣੀਆਂ ਦੁਕਾਨਾਂ ਜਿੱਦਾਂ ਖੁੱਲੀਆਂ ਖੁੱਲੀਆਂ ਰਹਿਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਮਾਰਕੀਟ ਨੇ ਏਕਤਾ ਕੀਤੀ ਹੈ, ਅੱਗੋਂ ਕੋਈ ਨਵੀਂ ਦੁਕਾਨ ਨਾ ਖੁੱਲੇ, ਪਰ ਫਿਰ ਵੀ ਇੱਕ ਨਵੀਂ ਦੁਕਾਨ ਖੁੱਲ ਰਹੀ ਹੈ। ਅੱਜ ਦਸ ਦਿਨ ਤੋਂ ਲਗਾਤਾਰ ਰੋਸ ਚੱਲ ਰਿਹਾ ਤੇ ਕੋਈ ਨਹੀਂ ਆਇਆ। ਇਲਾਕੇ ਨੇ ਬੰਦ ਵੀ ਕਰ ਲਈ, ਲੜ ਵੀ ਲਿਆ, ਝਗੜ ਵੀ ਲਿਆ, ਪਰ ਕਦੇ ਕੋਈ ਨਹੀਂ, ਇੱਥੇ ਇੱਕ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ। ਤੇ ਸਾਨੂੰ ਇਹ ਗੱਲ ਦਾ ਅਫਸੋਸ ਵੀ ਹੈ, ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਅੱਜ ਲੋਕਾਂ ਨੂੰ ਸੜਕਾਂ ਤੇ ਬਹਿ ਕੇ ਜਗਾਉਣਾ ਪੈ ਰਿਹਾ, ਪਰ ਫਿਰ ਵੀ ਪ੍ਰਸ਼ਾਸਨ ਵਾਲੇ ਇਹ ਧਰਨਾ ਨਹੀਂ, ਪਰ ਕਿਤੇ ਨਾ ਕਿਤੇ ਰੋਸ਼ ਪੈਦਾ ਕਰ ਰਹੇ ਆ। ਦਸ ਦਿਨ ਤੋਂ ਕਦੇ ਮਾਰਕੀਟ ਇਕੱਠੀ ਹੁੰਦੀ ਹੈ, ਕਦੇ ਇੱਥੇ ਪਹਿਲਾਂ ਵੀ ਵੀਡੀਓ ਬੋਲ ਕੇ ਪਾ ਚੁੱਕੇ ਆ, ਧਰਨਾ ਲਾ ਚੁੱਕੇ, ਦੂਜੀ ਤੀਜੀ ਵਾਰੀ ਧਰਨਾ ਲੱਗਾ।
ਸਰ, ਵਜ੍ਹਾ ਅੱਜ ਧਰਨੇ ਵਾਲੇ ਪਾਸੇ ਹੋ ਗਏ।
ਤੇ
ਦੁਕਾਨਾਂ ਨੇ ਸਾਰੀਆਂ।
ਦੇਖੋ, ਕਾਫੀ ਗਿਣਤੀ ਬਹੁਮਤ ਹੋ ਗਈ ਹੈ ਇੱਥੇ, ਬਹੁਤ ਜ਼ਿਆਦਾ ਗਿਣਤੀ ਹੈ। ਲੋਕ ਨਾ ਦੇਖੋ, ਗਣੇਸ਼ ਮੰਦਿਰ ਰੋਡ ਹੈ, ਤੁਸੀਂ ਸਮਝਦੇ ਹੋ ਗੁਰੂ ਦੇ ਨਾਂ ਤੇ ਰੋਡ ਹੋਵੇ ਤੇ ਉੱਥੇ ਇਹ ਗੱਲ ਲੋਕੀ ਕਹਿਣ ਉੱਥੇ ਮੀਟ ਲੈਣ ਵਾਲਾ, ਮੁਰਗਾ ਲੈਣਾ ਜਾਂ ਉੱਥੇ ਅੱਜ ਪੰ- ਇੰਨੀਆਂ ਦੁਕਾਨਾਂ ਦੀ ਗਿਣਤੀ ਹੈ। ਤੁਸੀਂ ਕਿਸੇ ਬਾਜ਼ਾਰ 'ਚ ਚੱਲ ਜਾਓ, ਤੁਹਾਨੂੰ ਕਿਤੇ ਪੰਦਰਾਂ ਵੀਹ ਦੁਕਾਨਾਂ ਇਕੱਠੀਆਂ ਮੀਟ ਮੁਰਗੇ ਨਜ਼ਰ ਆ ਰਹੀਆਂ? ਕੋਈ ਦੱਸੋ ਕਿਹੜੇ ਬਾਜ਼ਾਰ 'ਚ ਹੈ?
ਮੌਦਗਿੱਲ ਹੈ। ਸਾਡਾ ਪਰਿਵਾਰ ਇਸ ਗਣੇਸ਼ ਨਗਰ ਮਾਰਕੀਟ ਦੇ ਵਿੱਚ ਪੈਂਤੀ ਸਾਲ, ਚਾਲੀ ਸਾਲ ਤੋਂ ਰਹਿ ਰਿਹਾ ਔਰ ਅਸੀਂ ਬਚਪਨ ਤੋਂ ਵਿੱਚੋਂ ਇੱਥੋਂ ਦੇਖਦੇ ਆ ਰਹੇ ਹਾਂ। ਸਾਡੇ ਹੋਸ਼ ਦੇ ਵਿੱਚ ਅਸੀਂ ਜਦੋਂ ਨਿੱਕੇ ਨਿੱਕੇ ਇੱਥੇ ਖੇਡਦੇ ਰਹੇ ਹਾਂ, ਮਿੱਟੀ 'ਚ ਖੇਡਦੇ ਰਹੇ ਹਾਂ, ਉਸ ਮਿੱਟੀ ਦੇ ਵਿੱਚ ਕਦੀ ਮੀਟ ਦੀ ਖੁਸ਼ਬੂ ਨਹੀਂ ਸੀ। ਕਦੀ ਵੀ ਕੋਈ ਇੱਕ ਐਸੀ ਦੁਕਾਨ ਨਹੀਂ ਸੀ ਜਿੱਥੇ ਮੁਰਗੇ ਦੀ ਘੱਟ ਵੱਧ ਹੁੰਦੀ ਹੋਵੇ। ਸਨਾਤਨੀ ਇੱਕ ਹੋਣ ਦੇ ਕਰਕੇ ਮੰਦਰ ਸਾਡੇ ਇਸ ਪਾਸੇ, ਗੁਰਦੁਆਰਾ ਸਾਡੇ ਇਸ ਪਾਸੇ। ਸਭ ਤੋਂ ਵੱਡੀ ਗੱਲ, ਇੱਕ ਬੇਨਤੀ ਅੱਜ ਪੂਰੇ ਪੰਜਾਬ ਨੂੰ ਹੱਥ ਹੱਥ ਜੋੜ ਕੇ ਕਰ ਰਿਹਾ ਕਿ ਜਾਗ ਜੋ, ਪਲੀਜ਼ ਜਾਗ ਜੋ। ਇਹ ਮੇਰੇ ਇਕੱਲੇ ਦੀ ਲੜਾਈ ਨਹੀਂ ਕਿ ਮੇਰੀ ਦੁਕਾਨ ਸਾਹਮਣੇ ਹੈ ਤਾਂ ਮੇਰੀ ਹੈ। ਇਹ ਇਹ ਹਰ ਉਸ ਪੰਜਾਬੀ ਦੀ, ਹਰ ਉਸ ਸਨਾਤਨੀ ਦੀ ਔਰ ਹਰ ਉਸ ਧਰਮ ਪੱਖ ਨਿਰਪੱਖ ਦੀ ਵੀ ਲੜਾਈ ਹੈ, ਜਿਹੜਾ ਉਹ ਸੋਚਦਾ ਹੈ ਕਿ ਭਾਈ ਭਾਈਚਾਰਾ ਵੀ ਕਾਇਮ ਰਹਿਣਾ ਚਾਹੀਦਾ ਹੈ, ਕਿਸੇ ਦੇ ਦਿਲ ਨੂੰ ਠੇਸ ਵੀ ਨਹੀਂ ਪਹੁੰਚਣੀ ਚਾਹੀਦੀ। ਔਰ ਸਭ ਤੋਂ ਵੱਡੀ ਗੱਲ, ਮੀਟ ਦਾ ਜਿਹੜਾ ਕਾਰੋਬਾਰ ਹੈ, ਸਰਕਾਰ ਨੂੰ ਮੰਗ ਪੱਤਰ ਹੱਥ ਜੋੜ ਕੇ ਕਿ ਭਾਈ ਉਹਨਾਂ ਨੂੰ ਇੱਕ ਸਮੁੱਚਾ ਸਥਾਨ ਦਿੱਤਾ ਜਾਏ ਜਿੱਥੇ ਸਾਰਾ ਉਹਨਾਂ ਦਾ ਵੇਰਵਾ ਔਰ ਸਾਰੀ ਜਗ੍ਹਾ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ। ਔਰ ਸਾਡੀ ਇੱਕ ਛੋਟੀ ਜੀ ਮੰਗ, ਬੇਨਤੀ ਸੁਣ ਲਓ ਕਿ ਭਾਈ ਗਣੇਸ਼ ਨਗਰ ਮਾਰਕੀਟ ਨੂੰ ਛੱਡ ਦਿਓ।
ਜਿਹਦੇ ਨਾਮ ਦਾ ਹੀ ਗਣੇਸ਼ ਨਗਰ ਲੱਗਿਆ ਹੋਇਆ ਹੈ।
ਕੀ ਲੱਗਦਾ ਇਲਾਕੇ ਦੇ ਲੋਕ ਪਰੇਸ਼ਾਨ ਨੇ ਮੀਟ?
ਆਰਾਧ ਬਹੁਤ ਜ਼ਿਆਦਾ ਪਰੇਸ਼ਾਨ ਨੇ ਜੀ, ਇੰਨੇ ਕੁ ਜ਼ਿਆਦਾ ਪਰੇਸ਼ਾਨ ਨੇ ਪਰੇਸ਼ਾਨ ਨੇ ਮੈਂ ਤੁਹਾਨੂੰ ਕੀ ਦੱਸਾਂ। ਤੁਸੀਂ ਪਿੱਛੇ ਖਬਰ ਸੁਣੀ ਹੋਣੀ ਆ ਕਿ ਕੁੱਤਿਆਂ ਨੇ ਇੱਕ ਬੱਚਾ ਨੋਚ ਕੇ ਖਾ ਗਏ। ਰੀਜ਼ਨ, ਜਦੋਂ ਦੁਕਾਨ ਤੋਂ ਬੱਚਾ ਬੰਦਾ ਕੋਈ ਮੀਟ ਦਾ ਲਿਫਾਫਾ ਲੈ ਕੇ ਜਾ ਰਿਹਾ, ਉਹਦੇ ਪਿੱਛੇ ਕੁੱਤੇ ਚੱਲਦੇ ਨੇ, ਉਹ ਖੁੰਖਾਰ ਹੋ ਜਾਂਦੇ ਕਿਉਂਕਿ ਉਹਨਾਂ ਨੂੰ ਰੋਟੀ ਨਹੀਂ ਮਿਲਦੀ। ਉਹ ਖੁੰਖਾਰ ਹੋ ਜਾਂਦੇ ਨੇ, ਪੈਂਦੇ ਮੀਟ ਨੂੰ ਹੈ। ਮੀਟ ਜਿੱਦਣ ਉਹਨਾਂ ਨੂੰ ਮਿਲ ਗਿਆ ਤਾਂ ਵਾਰੇ ਨਿਆਰੇ, ਜਿੱਦਣ ਨਾ ਮਿਲਿਆ ਫਿਰ ਉਹ ਬੰਦਿਆਂ ਨੂੰ ਪੈਂਦੇ ਨੇ। ਜਿਨ੍ਹਾਂ ਨੂੰ ਮੀਟ ਦੀ ਆਦਤ ਲੱਗ ਗਈ, ਉਹ ਬੰਦੇ ਦੀ ਲੱਤ ਵੀ ਖਾ ਰਹੇ ਆ। ਮੇਨ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ,
ਪਰ ਅੱਜ ਤੁਸੀਂ ਵਿਰੋਧ ਵੀ ਕੀਤਾ, ਪ੍ਰਦਰਸ਼ਨ ਕੀਤਾ, ਕਿਸ ਤਰੀਕੇ ਦਾ ਆਸ਼ਵਾਸਨ, ਕਿਸ ਤਰੀਕੇ ਦੀ ਕਾਰਵਾਈ?
ਕੋਈ ਗੱਲ?
ਸਾਨੂੰ ਪੂਰਾ ਆਸ਼ਵਾਸਨ ਮਿਲਿਆ ਜੀ, ਇਲਾਕੇ ਦੇ ਐਮਐਲਏ ਵੱਲੋਂ ਵੀ ਪੂਰਾ ਸਾਥ ਹੈ ਕਿ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਹਾਂਜੀ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਸਰਕਾਰ ਵੀ ਪੂਰਾ ਸਹਿਯੋਗ ਦੇ ਰਹੀ ਹੈ।
ਜੀ ਜੀ।